ਤਿਆਰੀ ਕਰਨੀ ਆ। ਜਿੱਦਾਂ ਜਿੱਦਾਂ ਟਰਨ ਆਉਂਦੀ ਪਿੰਡਾਂ ਦੀ, ਉਸ ਤਰ੍ਹਾਂ ਤਰ੍ਹਾਂ ਮੋਰਚੇ ਦੇ ਵਿੱਚ ਵੀ ਜਾਣਾ। ਢਿੱਲ ਨਾ ਕਰਿਆ ਕਰਿਓ। ਕਿਸੇ ਦੀ ਮਹੀਨੇ ਬਾਅਦ ਵਾਰੀ ਹੁੰਦੀ, ਕਿਸੇ 1.5 ਮਹੀਨੇ ਬਾਅਦ ਵਾਰੀ ਹੁੰਦੀ ਆ। ਪੰਜ ਸੱਤ ਬੰਦੇ ਜਾਣੇ ਹੁੰਦੇ ਪਿੰਡੋਂ। ਉਹ ਜਿਹੜਾ ਪਿੰਡ ਦਾ ਪ੍ਰਧਾਨ, ਉਹਨੂੰ ਵਖਤ ਪਿਆ ਹੁੰਦਾ ਵੀ ਮੈਂ ਹੁਣ ਕੀ ਕਰਾਂ। ਜੇ ਆਪਾਂ ਇਕਾਈ ਪ੍ਰਧਾਨ ਦਾ ਸਾਥ ਨਹੀਂ ਦਿੱਤਾ, ਉਹ ਮਤਲਬ ਆ ਵੀ ਪਿੰਡ ਫੇਲ ਹੋਣ ਵਾਸਤੇ ਚੱਲ ਜਾਂਦਾ। ਉੱਥੇ ਵੀ ਨਫਰੀ ਦੀ ਜ਼ਰੂਰਤ ਆ। ਉੱਥੇ ਐਡਾ ਵੱਡਾ ਲੰਗਰ ਚੱਲਦਾ ਆਪਣਾ, ਘੱਟੋ ਘੱਟ ਵੀ 40 ਬੰਦੇ ਆਪਣੇ ਲੰਗਰ ਦੇ ਉੱਤੇ ਚਾਹੀਦੇ ਆ, ਲੰਗਰ ਬਣਾਉਣ ਵਾਸਤੇ ਵੀ। ਉਹਨਾਂ ਦੇ ਵਿੱਚੋਂ ਕੋਈ ਮੋਰਚੇ ਤੇ ਵੀ ਜਾਣੇ ਹੁੰਦੇ ਆ। ਇਸ ਕਰਕੇ ਆਪਾਂ ਉਹਨੂੰ ਵੀ ਯਾਦ ਰੱਖ ਕੇ ਉਧਰ ਦੀ ਤਿਆਰੀ ਜਿਹੜੀ ਆ, ਜਿੱਦਾਂ ਜਿੱਦਾਂ ਆਪਣੀ ਜ਼ੋਨ ਪ੍ਰਧਾਨ ਕਹਿੰਦਾ ਵਾ, ਜ਼ੋਨ ਪ੍ਰਧਾਨ ਤੋਂ ਇਕਾਈ ਪ੍ਰਧਾਨ ਕਹਿੰਦਾ ਅਗਾਂਹ ਪਿੰਡ 'ਚ। ਕੋਈ ਹਫ਼ਤਾ ਕੋਈ ਵੱਡੀ ਚੀਜ਼ ਨਹੀਂ ਗੀ। ਦਿਨ ਆਏ ਹੁੰਦੇ ਹਫ਼ਤਾ ਤਾਂ, ਅੱਜ ਚਲੇ ਗਏ, ਦਿਨ ਘਟਣੇ ਸ਼ੁਰੂ ਹੋ ਗਏ। ਹਫ਼ਤਾ ਲੰਘ ਗਿਆ, ਹਫ਼ਤੇ ਬਾਅਦ ਫੇਰ ਪਤਾ ਨਹੀਂ ਕਿਉਂਕਿ ਪੰਜੀਂ ਹਫ਼ਤੀ ਵਾਰੀ ਆਉਣੀ, 10ਵੀਂ ਹਫ਼ਤੀ ਵਾਰੀ ਆਉਣੀ ਆ। ਇਸ ਕਰਕੇ ਇਹਨਾਂ ਦੋਵਾਂ ਮੁੱਦਿਆਂ ਦੇ ਉੱਤੇ ਆਪਾਂ ਅੱਜ ਵਿਚਾਰ ਕਰਨੀ ਆ, ਇੱਕ ਤੇ ਪਰਸੋਂ ਵਾਲੇ ਤੇ, ਇੱਕ 29 ਵਾਲੇ ਤੇ। ਮੈਂ ਫਤਿਹ ਬੁਲਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਸਾਡੇ ਵਾਈਸ ਪ੍ਰਧਾਨ ਸੁਖਵੰਤ ਸਿੰਘ ਦਾ ਵਿਚਾਰ ਦੱਸਦੇ। ਉਸ ਤੋਂ ਮਗਰੋਂ ਮਾਸਟਰ ਸੁਖਵਿੰਦਰ ਸਿੰਘ ਜੀ ਰੂੜੀ ਵਾਲਾ।
ਜੁੜ ਕੇ ਬੈਠੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਗਰੁੱਪ ਕੋਟ ਬੁੱਢੇ ਦੀ ਕਰੀਮ ਸਾਰੀ, ਸਾਰਿਆਂ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਨੂੰ ਪ੍ਰਵਾਨ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲੋਂ ਪਹਿਲਾਂ ਸਾਡੇ ਸੀਨੀਅਰ ਪੰਜਾਬ ਦੇ ਵਾਈਸ ਪ੍ਰਧਾਨ ਸਰਦਾਰ ਸੁਖਵੰਤ ਸਿੰਘ ਦੁੱਬਲੀ ਹੋਣਾਂ ਨੇ ਆਪ ਜੀ ਨੂੰ ਦੱਸਿਆ ਹੈ ਵੀ ਜਿਹੜਾ ਸਾਡਾ ਇੱਕ ਦਿਨ ਦਾ ਧਰਨਾ ਹੈ, ਉਹ ਅਸੀਂ ਭੁੱਖ ਹੜਤਾਲ ਰੱਖਣੀ ਆ। ਉਹਦੇ ਸਬੰਧ ਵਿੱਚ ਪਿੰਡਾਂ ਵਿੱਚ ਤਿਆਰੀਆਂ ਕਰਾਉਣੀਆਂ ਨੇ, ਉਹ ਕਿਵੇਂ ਦੀਆਂ ਹੋਣੀਆਂ ਚਾਹੀਦੀਆਂ ਨੇ ਤੇ ਕਿਸ ਤਰ੍ਹਾਂ ਉਸ ਧਰਨੇ ਨੂੰ ਸਫਲ ਬਣਾਇਆ ਜਾਣਾ ਹੈ। ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਇਸ ਹੁਕਮ ਤੇ ਕਿੰਨੇ ਕੁ ਫੁੱਲ ਚੜ੍ਹਾਉਣੇ ਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਤੁਸੀਂ ਮਠਿਆਈ ਉਹ ਕਿੱਕਰ ਤੋਂ ਝੜੇਗੀ, ਤੁਸੀਂ ਚੜ੍ਹ ਕੇ ਹੁਲਾਰਾ ਮਾਰੋ।
ਚੜ੍ਹਨ ਵਾਲੇ ਨੂੰ ਕਿਸੇ ਨੇ ਸਵਾਲ ਕੀਤਾ ਵੀ ਕਿਵੇਂ ਝੜ ਸਕਦੀ ਹੈ, ਉਹ ਕਹਿੰਦੇ ਵੀ ਝੜੇ ਨਾ ਝੜੇ ਉਹ ਗੱਲ ਵੱਖਰੀ ਹੈ, ਉਹ ਜ਼ਿੰਮੇਵਾਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਹੈ, ਮੇਰਾ ਕੰਮ ਹੈ ਹੁਲਾਰਾ ਮਾਰਨਾ, ਉਹ ਮੈਂ ਮਾਰ ਦੇਣਾ। ਸਾਨੂੰ ਹੁਕਮ ਸਾਡੇ ਲੀਡਰ ਸਾਹਿਬਾਨਾਂ ਵੱਲੋਂ ਹੋਇਆ ਹੈ, ਅਸੀਂ ਇਹਨਾਂ ਦੇ ਹੁਕਮ ਤੇ ਫੁੱਲ ਚੜ੍ਹਾ ਦੇਣੇ ਆ। ਅੱਗੋਂ ਵੱਸ ਕਰਤਾਰ ਦੇ ਆ ਜਾਂ ਸਰਕਾਰ ਦੇ ਆ ਵੀ ਕੀ ਹੋਣਾ ਕੀ ਨਹੀਂ ਹੋਣਾ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਤੇ ਦੂਜੀ ਗੱਲ ਵੀ ਸਾਡੇ ਕਿਸਾਨੀ ਦੇ ਕੋਹੇਨੂਰ ਹੀਰੇ ਜਿਨ੍ਹਾਂ ਨੇ ਆਪਣੀ ਜਾਨ ਦੇ ਕੇ ਅੱਜ ਜਿਹੜੇ ਤੁਸੀਂ ਟਿਊਬਵੈੱਲ ਚਲਾ ਰਹੇ ਹੋ, ਉਹਨਾਂ ਦੇ ਜਿਹੜੇ ਬਿੱਲ ਸੀ ਉਹ ਸ਼ਹੀਦ ਭਾਈ ਅੰਗਰੇਜ਼ ਸਿੰਘ ਬਾਕੀਪੁਰ ਦੀ ਦੇਣ ਹੈ। ਤੇ ਅੱਜ ਜਿਹੜੀ ਫ੍ਰੀ ਤੁਸੀਂ ਟਿਊਬਵੈੱਲ ਦੀ ਬੱਤੀ ਚਲਾ ਰਹੇ ਹੋ, ਉਹ ਉਸ ਨੌਜਵਾਨ